ਵੈਸੇ ਤੇ ਅੰਮ੍ਰਿਤ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਅੰਮ੍ਰਿਤ ਬਚਨ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ, ਪਹਿਲੇ ਅੰਗ ਤੋਂ ਲੈ ਕੇ ਚੌਦਾਂ ਸੌ ਤੀਹ ਅੰਕ ਤੱਕ ਸਮੁੱਚੀ ਬਾਣੀ ਸਾਨੂੰ ਜੀਵਨ ਜਿਉਣ ਦੀ ਪ੍ਰੇਰਨਾ ਦੱਸਦੀ ਹੈ, ਜੀਵਨ ਜਿਉਣ ਦਾ ਸਲੀਕਾ ਦੱਸਦੀ ਹੈ, ਮਨੁੱਖ ਤੋਂ ਦੇਵਤਾ ਬਣਨ ਦੀ ਜਿਹੜੀ ਪ੍ਰੇਰਨਾ ਹੈ, ਜਿਹੜਾ ਸਬੱਬ ਹੈ, ਗਿਆਨ ਹੈ, ਉਹ ਗਿਆਨ ਸਤਿਗੁਰੂ ਦੀ ਬਾਣੀ ਸਾਨੂੰ ਬਖਸ਼ਿਸ਼ ਕਰਦੀ ਹੈ। ਪਰ ਫਿਰ ਵੀ ਕੁਝ ਬਾਣੀਆਂ ਐਸੀਆਂ ਨੇ ਜਿਨ੍ਹਾਂ ਦਾ ਸਾਡੇ ਰੋਜ਼ਾਨਾ ਦੇ ਜੀਵਨ ਦੇ ਅੰਦਰ ਬੜਾ ਮਹੱਤਵ ਹੈ। ਉਹਨਾਂ ਬਾਣੀਆਂ ਦੇ ਵਿੱਚੋਂ ਆਸਾ ਦੀ ਵਾਰ ਇੱਕ ਬਾਣੀ ਹੈ। ਇਹ ਵੀ ਨਿਤਨੇਮ ਦੀ ਬਾਣੀ ਹੈ। ਜਿਵੇਂ ਨਿਤਨੇਮ ਦੀਆਂ ਬਾਣੀਆਂ ਸਵੇਰੇ ਆਪਾਂ ਪੜ੍ਹਦੇ ਹਾਂ, ਜਪਜੀ ਸਾਹਿਬ ਦੀ ਬਾਣੀ, ਜਾਪ ਸਾਹਿਬ ਦੀ ਬਾਣੀ, ਸਵਈਏ, ਸਰਾਵਕ ਸੁਧ ਵਾਲੇ, ਚੌਪਈ ਸਾਹਿਬ, ਆਨੰਦ ਸਾਹਿਬ ਦੀ ਬਾਣੀ। ਇਸੇ ਤਰ੍ਹਾਂ ਆਸਾ ਦੀ ਵਾਰ, Asa ki vaar, ਇਹ ਵੀ ਨਿਤਨੇਮ ਦੀ ਬਾਣੀ ਹੈ। ਇਸ ਬਾਣੀ ਦੇ ਅੰਦਰ ਵੀ ਸਤਿਗੁਰ ਨੇ ਨਾ ਸਾਡੇ ਜੀਵਨ ਦੇ ਅਨੇਕਾਂ ਪਹਿਲੂਆਂ ਦੇ ਉੱਤੇ ਵਿਚਾਰ ਕੀਤੀ ਹੈ, ਅਨੇਕਾਂ। ਇੰਜ ਕਹਿ ਲਓ ਵੀ ਜੇ ਮੂਲ ਰੂਪ ਵਿੱਚ ਅਸੀਂ ਇਸ ਬਾਣੀ ਨੂੰ ਹੀ ਸਮਝ ਲਈਏ ਨਾ, ਤੇ ਬਹੁਤੇ ਸੰਸਾਰ ਦੇ ਅੰਦਰ ਭਰਮ ਜਿਹੜੇ ਸਾਡੀ ਮਾਨਸਿਕਤਾ ਦੇ ਅੰਦਰ ਪਏ ਹੋਏ ਨੇ, ਉਹ ਦੂਰ ਹੋ ਜਾਣਗੇ। ਧਰਮ ਦੇ ਵਿੱਚ ਜੀਣਾ ਬੜੀ ਚੰਗੀ ਗੱਲ ਹੈ। ਧਰਮ ਦਾ ਮਤਲਬ ਹੁੰਦਾ ਹੈ ਜਦੋਂ ਤੁਸੀਂ ਪਰਮਾਤਮਾ ਦੇ ਹੁਕਮ ਨੂੰ ਧਾਰਨ ਕਰ ਲੈਂਦੇ ਹੋ ਤੇ ਤੁਸੀਂ ਧਰਮੀ ਬਣ ਜਾਂਦੇ ਹੋ। ਧਰਮ ਦੇ ਵਿੱਚ ਸੱਚ ਤੋਂ ਇਲਾਵਾ ਕੁਝ ਵੀ ਨਹੀਂ ਹੈ। ਪਰ ਜਦੋਂ ਧਰਮ ਦੇ ਨਾਮ ਤੇ ਭਰਮ ਜੀਵਨ ਵਿੱਚ ਆ ਜਾਂਦੇ ਨੇ, ਉਹ ਇੰਜ ਹੁੰਦਾ ਵੀ ਜਿਵੇਂ ਅੰਦਰ ਤੇ ਜ਼ਹਿਰ ਹੀ ਭਰੀ ਹੋਵੇ, ਪਰ ਉੱਪਰੋਂ ਜਿਹੜੀ ਕੋਟਿੰਗ ਹੈ ਉਹ ਗੁੜ ਦੀ ਕਰ ਦਿੱਤੀ ਹੋਵੇ। ਵੀ ਸ਼ਬਦ ਤੇ ਧਰਮ ਹੈ, ਪਰ ਅਸਲ ਦੇ ਵਿੱਚ ਬੰਦਾ ਜ਼ਹਿਰ ਖਾ ਰਿਹਾ ਹੁੰਦਾ ਹੈ।
ਸਤਿਗੁਰ ਨੇ ਸਾਨੂੰ ਸੁਚੇਤ ਕੀਤਾ ਹੈ। ਪਾਤਸ਼ਾਹ ਜੀ ਕਹਿੰਦੇ ਨੇ, ਗਿਆਨ ਔਰ ਧਰਮ ਇੱਕ ਐਸੀ ਚੀਜ਼ ਹੈ, ਉਹ ਤੇ ਇੱਕ ਗੁੜ ਦੀ ਡਲੀ ਦੀ ਤਰ੍ਹਾਂ ਹੈ, ਬੰਦਾ ਜਿੱਧਰੋਂ ਖਾਵੇ ਉਧਰੋਂ ਹੀ ਮਿੱਠਾ ਹੈ। ਉਹਨੂੰ ਭਾਵੇਂ ਸ਼ੁਰੂ ਤੋਂ ਖਾ ਲਓ, ਭਾਵੇਂ ਐਂਡ ਤੋਂ ਖਾ ਲਓ, ਭਾਵੇਂ ਵਿੱਚੋਂ ਖਾ ਲਓ, ਉਹਨੂੰ ਜਿੱਥੋਂ ਮਰਜ਼ੀ ਛਕ ਲਓ, ਉੱਥੇ ਤੇ ਆਨੰਦ ਹੈ। ਉਹਨੂੰ ਤੇ ਸਤਿਗੁਰੂ ਜੀ ਕਹਿੰਦੇ ਨੇ, ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਏ। ਪਰ ਜਦੋਂ ਉਸੇ ਧਰਮ ਦੇ ਅੰਦਰ ਬੰਦਾ ਭਰਮ ਦੀ ਪਰਿਭਾਸ਼ਾ ਵਿੱਚ ਧਰਮ ਨੂੰ ਜਿਉਂਦਾ ਹੈ, ਉਹ ਇਸੇ ਤਰ੍ਹਾਂ ਹੀ ਹੈ ਵੀ ਬਾਹਰੋਂ ਜਿਹੜੀ ਪਰਤ ਹੈ ਉਹ ਤੇ ਗੁੜ ਦੀ ਲਾਈ ਹੋਈ ਹੈ, ਪਰ ਅੰਦਰ ਸਿਰਫ ਜ਼ਹਿਰ ਹੈ। ਸਤਿਗੁਰ ਨੇ ਕਿਰਪਾ ਕੀਤੀ, ਅੱਜ ਜਿਹੜਾ ਸਾਨੂੰ ਸ਼ਲੋਕ ਦਿੱਤਾ ਹੈ, ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦਾ ਸ਼ਲੋਕ ਹੈ, ਦੂਜੀ ਪੌੜੀ ਦੇ ਅੰਦਰ ਇਹ ਤੀਜਾ ਸ਼ਲੋਕ ਹੈ। ਇਸ ਪੌੜੀ ਦੇ ਅੰਦਰ ਤਿੰਨ ਸ਼ਲੋਕ ਨੇ, ਦੋ ਸ਼ਲੋਕ ਗੁਰੂ ਨਾਨਕ ਸਾਹਿਬ ਜੀ ਦੇ ਨੇ ਜੋ ਆਪਾਂ ਪਹਿਲਾਂ ਵਿਚਾਰ ਚੁੱਕੇ ਹਾਂ ਪਿਛਲੇ ਹਫਤੇ। ਇਹ ਤੀਜਾ ਸ਼ਲੋਕ ਹੈ ਜੋ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਹੈ। ਸਤਿਗੁਰ ਪਾਤਸ਼ਾਹ ਜੀ ਨੇ ਜਿਹੜੀ ਮੂਲ ਗੱਲ ਕੀਤੀ ਹੈ ਇਹਨਾਂ ਇਸ ਦੂਜੀ ਪੌੜੀ ਦੇ ਅੰਦਰ, ਉਹ ਇਹੀ ਹੈ, ਲਿਖ ਨਾਵੇਂ ਧਰਮ ਬਹਾਲਿਆ। ਪਰਮਾਤਮਾ ਅਕਾਲ ਪੁਰਖ ਨੇ ਸੰਸਾਰ ਦੇ ਅੰਦਰ ਜਿਹੜਾ ਧਰਮ ਹੈ, ਧਰਮ ਮੇਰੇ ਤੁਹਾਡੇ ਸਭਨਾਂ ਦੇ ਜੀਵਨ ਦੇ ਅੰਦਰ ਸੰਸਾਰ ਦੇ ਲੇਖੇ ਜੋਖੇ ਨੇ ਜਿਹੜੇ, ਉਹਨਾਂ ਨੂੰ ਮੁਕਾਉਣ ਦੇ ਲਈ ਪਰਮਾਤਮਾ ਨੇ ਸਾਡੇ ਉੱਪਰ ਧਰਮ ਲਾਗੂ ਕੀਤਾ ਹੈ। ਜੋ ਅਸੀਂ ਕਰਦੇ ਹਾਂ ਜੀਵਨ ਦੇ ਅੰਦਰ, ਉਹਨਾਂ ਦਾ ਨਿਪਟਾਰਾ ਕਰਨ ਦੇ ਲਈ। ਇੰਜ ਕਹਿ ਲਓ ਵੀ ਜਿਵੇਂ ਕੋਈ ਬੰਦਾ ਬੜਾ ਚਲਾਕ ਹੋਵੇ ਤੇ ਮਾਲਕ ਨੂੰ ਡਾਊਟ ਹੋਵੇ ਵੀ ਇਹ ਹੁਣ ਕੋਈ ਨਾ ਕੋਈ ਸ਼ੈਤਾਨੀ ਕਰ ਸਕਦਾ ਹੈ, ਤੇ ਮਾਲਕ ਉਹਦੀ ਹਰ ਇੱਕ ਐਕਟੀਵਿਟੀ ਨੂੰ ਵੇਖਣ ਦੇ ਲਈ ਵੀ ਇਹ ਕੀ ਕਰਦਾ, ਉਹਦੇ ਉੱਪਰ ਇੱਕ ਕੈਮਰਾ ਲਾ ਦੇ, ਪਰ ਉਹਨੂੰ ਦੱਸੇ ਨਾ ਵੀ ਤੇਰੇ ਤੇ ਕੈਮਰਾ ਲੱਗਾ ਹੈ, ਵੀ ਜੋ ਤੂੰ ਕਰੇਗਾ ਉਹ ਤੇਰੀ ਹਰਕਤ ਕੈਦ ਹੋ ਜਾਏਗੀ ਕੈਮਰੇ ਵਿੱਚ, ਉਹਨੂੰ ਦੱਸੇ ਨਾ। ਇਸੇ ਤਰ੍ਹਾਂ ਰੱਬ ਜੀ ਕਰਦੇ ਨੇ, ਉਹਨੇ ਨਾ ਪਰਮਾਤਮਾ ਨੇ ਸਾਡੇ ਉੱਪਰ ਧਰਮ ਦਾ ਨਾ ਇੱਕ ਕੈਮਰਾ ਲਾਇਆ ਹੋਇਆ ਜੋ ਸਾਡੇ ਨਾਲ ਨਾਲ ਚੱਲਦਾ। ਉਹਨੂੰ ਪਾਤਸ਼ਾਹ ਬਾਣੀ ਵਿੱਚ ਕਹਿੰਦੇ ਨੇ, ਧਰਮ ਦਲਾਲ ਪਾਏ ਨਿਸ਼ਾਨ। ਪਾਤਸ਼ਾਹ ਕਹਿੰਦੇ ਨੇ ਧਰਮ ਦਲਾਲ ਹੈ, ਇਹ ਨਿਸ਼ਾਨ ਪਾਉਂਦਾ। ਜਿਵੇਂ ਜਿਵੇਂ ਦਾ ਬੰਦਾ ਕਰਮ ਕਰਦਾ ਹੈ, ਉਵੇਂ ਦਾ ਨਿਸ਼ਾਨ ਇਹਦੇ ਕਰਮਾਂ ਦੇ ਉੱਪਰ ਪੈਂਦਾ ਜਾਂਦਾ ਹੈ, ਉਵੇਂ ਦੇ ਇਹਦੇ ਕਰਮ, ਤੇ ਜਿਵੇਂ ਦੇ ਕਰਮ ਹੁੰਦੇ ਨੇ ਉਵੇਂ ਦਾ ਉਹਦਾ ਰੂਪ ਸੰਸਾਰ ਵਿੱਚ ਪ੍ਰਗਟ ਹੁੰਦਾ ਹੈ। ਜੋ ਧਰਮ ਕਮਾਵੇ ਤਿਸ ਧਰਮ ਨਾਉ ਹੋਵੇ, ਪਾਪ ਕਮਾਣੇ ਪਾਪੀ ਜਾਣੀ। ਪਾਪੀ ਬੰਦੇ ਨੂੰ ਕਦੀ ਕੋਈ ਧਰਮੀ ਨਹੀਂ ਕਹਿੰਦਾ, ਕਿਉਂਕਿ ਉਹਦੇ ਕਰਮ ਪਾਪੀਆਂ ਵਾਲੇ ਨੇ।
ਧਰਮੀ ਬੰਦੇ ਨੂੰ ਕਦੇ ਕੋਈ ਪਾਪੀ ਨਹੀਂ ਕਹਿੰਦਾ, ਕਿਉਂਕਿ ਉਹਦੇ ਕਰਮ ਧਰਮੀਆਂ ਵਾਲੇ ਨੇ। ਹੁਣ ਸਤਿਗੁਰੂ ਜੀ ਕਹਿੰਦੇ ਨੇ ਇਸ ਗੱਲ ਨੂੰ ਸਮਝਣਾ ਬੜਾ ਡਿਫੀਕਲਟ ਹੈ, ਬੜਾ ਔਖਾ ਹੈ। ਇਹ ਆਮ ਬੰਦੇ ਦੀ ਸਮਝ ਵਿੱਚ ਗੱਲ ਨਹੀਂ ਆਉਂਦੀ। ਆਪਾਂ ਸੰਸਾਰਿਕ ਜੀਵ ਹਾਂ, ਦੁਨਿਆਵੀ ਤੌਰ ਤੇ ਸੰਸਾਰ ਦੇ ਕਾਰ ਵਿਹਾਰ ਕਰਦਿਆਂ ਹੋਇਆਂ ਅੱਜ ਇਹ ਚੀਜ਼ ਲੈ ਕੇ ਆਣੀ, ਉਹ ਚੀਜ਼ ਲਿਆਣੀ, ਆਹ ਮੁੱਕ ਗਈ, ਉਹ ਖਤਮ ਹੋ ਗਈ, ਉਧਰ ਦੁੱਖ ਉਧਰ ਸੁੱਖ, ਬੱਚਿਆਂ ਲਈ, ਫਿਰ ਬੱਚਿਆਂ ਤੋਂ ਬਾਅਦ ਪੋਤਰਿਆਂ ਲਈ, ਪੋਤਰੀਆਂ ਲਈ, ਇੰਜ ਜੀਵਨ ਨਿਕਲ ਜਾਂਦਾ ਸਾਰਾ। ਪਹਿਲਾਂ ਬੰਦਾ ਆਪਣੇ ਆਪ ਨੂੰ ਸਟੈਂਡ ਕਰਨ ਲਈ ਜਿੰਦਾ ਹੈ, ਫਿਰ ਬੱਚਿਆਂ ਲਈ ਜਿੰਦਾ ਹੈ, ਫਿਰ ਪੋਤਰਿਆਂ ਪੋਤਰੀਆਂ ਲਈ ਜਿੰਦਾ ਹੈ, ਬਸ ਫਿਰ ਇਸੇ ਤਰ੍ਹਾਂ ਹੀ ਰੱਬ ਦੇ ਘਰ ਨੂੰ ਤੁਰ ਜਾਂਦਾ ਹੈ। ਪਰ ਇਹਦੇ ਸਾਰੇ ਦੇ ਵਿੱਚ ਸਾਡੀ ਚੇਤਨਾ ਨਹੀਂ ਕੰਮ ਕਰਦੀ ਕਿਤੇ ਵੀ। ਚੇਤਨਾ ਦਾ ਮਤਲਬ ਹੁੰਦਾ ਹੈ ਚੇਤਨ ਹੋਣਾ, ਜਾਗਣਾ, ਅਵੇਅਰ ਹੋਣਾ ਬੜਾ ਜ਼ਰੂਰੀ ਸੀ ਇਹਦੇ ਸਾਰੇ ਦੇ ਵਿੱਚ। ਜਦੋਂ ਤੁਸੀਂ ਜਪਜੀ ਸਾਹਿਬ ਦੀ ਬਾਣੀ ਪੜ੍ਹਦੇ ਹੋ, ਉਹਦੇ ਅੰਦਰ ਸਤਿਗੁਰ ਨੇ ਪੰਜ ਖੰਡਾਂ ਦਾ ਜ਼ਿਕਰ ਕੀਤਾ, ਤੇ ਜੇ ਤੁਸੀਂ ਉਹਨਾਂ ਪੰਜ ਖੰਡਾਂ ਨੂੰ ਬੜਾ ਬਰੀਫਲੀ ਸਮਝੋਗੇ ਨਾ ਬੜਾ, ਤੇ ਤੁਹਾਨੂੰ ਸਮਝ ਆਏਗੀ ਵੀ ਧਰਮ ਖੰਡ ਕਾ ਇਹੋ ਧਰਮ। ਫਿਰ ਧਰਮ ਖੰਡ ਆ ਸਾਰਾ ਰੱਬ ਦੀ ਬਣਾਈ ਕੁਦਰਤ ਜਿਹੜੀ ਹੈ ਨਾ, ਇਹ ਧਰਮ ਖੰਡ ਹੈ। ਇਹਦੇ ਵਿੱਚ ਰੱਬ ਜੀ ਨੇ ਕਿੰਨਾ ਕੁਝ ਪੈਦਾ ਕੀਤਾ ਹੈ, ਕਿੰਨੇ ਜੀ ਪੈਦਾ ਕੀਤੇ, ਆਪਾਂ ਚੁਰਾਸੀ ਲੱਖ ਕਹਿ ਦਿੰਦੇ ਹਾਂ, ਕਿੰਨੇ ਜੀ ਰੱਬ ਨੇ ਪੈਦਾ ਕੀਤੇ। ਇਹ ਸਾਰੇ ਰੱਬ ਦੀ ਬਣਾਏ ਇਸ ਧਰਮ ਖੰਡ ਦਾ ਹਿੱਸਾ ਨੇ। ਫਿਰ ਇਸ ਤੋਂ ਅੱਗੇ ਸ਼ੁਰੂ ਹੁੰਦਾ ਗਿਆਨ। ਗਿਆਨ ਦਾ ਮਤਲਬ ਹੁੰਦਾ ਸੋਝੀ, ਸਮਝ, ਮੈਂ ਕਿਉਂ ਆ, ਮੇਰੇ ਤੋਂ ਪਹਿਲਾਂ ਵੀ ਕਿੰਨੇ ਹੋਏ, ਮੇਰੇ ਤੋਂ ਬਾਅਦ ਵੀ ਦੁਨੀਆ ਆ ਰਹੀ ਹੈ, ਮੈਂ ਵੀ ਆ ਇਸ ਸ੍ਰਿਸ਼ਟੀ ਦਾ ਇੱਕ ਹਿੱਸਾ, ਮੇਰੇ ਨਾਲ ਹੋਰ ਕਿੰਨੇ ਮੇਰੇ ਮੇਰੇ ਬਰਾਬਰ ਦੇ ਨੇ, ਪਰ ਮੈਂ ਹਾਂ ਇਸ ਧਰਤੀ ਦੇ ਉੱਪਰ ਕਿਉਂ ਆ, ਮੈਂ ਕਿਉਂ ਸੰਸਾਰ ਦੇ ਅੰਦਰ ਆਇਆ? ਜਦੋਂ ਇਸ ਚੀਜ਼ ਪਾਸੇ ਬੰਦਾ ਚੱਲਦਾ, ਉਹਨੂੰ ਕਹਿੰਦੇ ਨੇ ਗਿਆਨ ਖੰਡ। ਫਿਰ ਜਦੋਂ ਇਸ ਗਿਆਨ ਨੂੰ ਸਮਝ ਕੇ ਗਿਆਨ ਦੇ ਉੱਤੇ ਬੰਦਾ ਫਿਰ ਮਿਹਨਤ ਕਰਦਾ ਹੈ, ਸ਼ਰਮ ਕਰਦਾ ਹੈ, ਇਹਨੂੰ ਜਾਣਨ ਦਾ ਉਦਮ ਕਰਦਾ ਹੈ, ਤੇ ਫਿਰ ਉਹਨੂੰ ਕਹਿੰਦੇ ਨੇ ਸ਼ਰਮ ਖੰਡ। ਤੇ ਜਦੋਂ ਜਾਣਨ ਦਾ ਉਦਮ ਕਰਦਾ ਹੈ, ਫਿਰ ਜਿਸ ਨਤੀਜੇ ਤੇ ਪਹੁੰਚਦਾ ਹੈ, ਉਹਨੂੰ ਕਹਿੰਦੇ ਨੇ ਕਰਮ ਖੰਡ, ਬਖਸ਼ਿਸ਼। ਤੇ ਜਦੋਂ ਬਖਸ਼ਿਸ਼ ਦੇ ਘਰ ਵਿੱਚ ਪਹੁੰਚ ਜਾਂਦਾ ਹੈ, ਫਿਰ ਸੱਚਖੰਡ ਦੇ ਦਰਵਾਜ਼ੇ ਖੁੱਲ ਜਾਂਦੇ ਨੇ ਵੀ ਭਾਈ ਹੁਣ ਤੂੰ ਸੱਚ ਵਿੱਚ ਓਤ-ਪੋਤ ਹੋ ਗਿਆ, ਹੁਣ ਤੂੰ ਰੱਬ ਵਿੱਚ ਓਤ-ਪੋਤ ਹੋ ਗਿਆ, ਹੁਣ ਤੇਰੇ ਵਿੱਚ ਤੇ ਪਰਮਾਤਮਾ ਵਿੱਚ ਕੋਈ ਭੇਦ ਨਹੀਂ, ਹੁਣ ਤੂੰ ਉਹਦਾ ਰੂਪ ਬਣ ਗਿਆ। ਇਹ ਇੱਕ ਯਾਤਰਾ ਹੈ ਜਿਹੜੀ ਆਪਾਂ ਸਾਰਿਆਂ ਨੇ ਸੰਸਾਰ ਦੇ ਵਿੱਚ ਤੈਅ ਕਰਨੀ ਹੈ। ਜਿਹੜਾ ਇਹਨੂੰ ਤੈਅ ਕਰ ਲੈਂਦਾ ਹੈ, ਉਹ ਜੀਵਨ ਦੀ ਮੰਜ਼ਿਲ ਤੇ ਪਹੁੰਚ ਜਾਂਦਾ ਹੈ। ਜਿਹੜਾ ਇਹਨੂੰ ਤੈਅ ਨਹੀਂ ਕਰਦਾ, ਉਹ ਫਿਰ ਸੰਸਾਰ ਦੇ ਅੰਦਰ ਜਿਵੇਂ ਆਪਾਂ ਜੀਵਨ ਜੀ ਰਹੇ ਆਏ ਹਾਂ, ਪਹਿਲੋਂ ਆਪਣੇ ਲਈ, ਫਿਰ ਬੱਚਿਆਂ ਲਈ, ਫਿਰ ਪੋਤਰਿਆਂ ਲਈ, ਫਿਰ ਇੱਕ ਦਿਨ ਸੰਸਾਰ ਤੋਂ ਚਲੇ ਗਏ, ਉਹਨਾਂ ਦਾ ਜੀਵਨ ਬਸ ਇੱਥੇ ਖੜਾ ਹੋਇਆ। ਆਪਾਂ ਸਾਰੇ ਅਮੂਮਨ ਇੱਥੇ ਖੜੇ ਹੋਏ। ਜਾਗ੍ਰਿਤੀ ਜੀਵਨ ਦੇ ਅੰਦਰ ਬੜੀ ਜ਼ਰੂਰੀ ਹੈ, ਜਾਗਣਾ ਬੜਾ ਜ਼ਰੂਰੀ ਹੈ।
ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਨੇ, ਜਗਾਉਂਦਾ ਕੌਣ ਹੈ ਸਾਨੂੰ? ਜਗਾਉਂਦਾ ਗੁਰੂ। ਜੇ ਗੁਰੂ ਨਾ ਹੋਵੇ ਫਿਰ ਅਸੀਂ ਜਾਗ ਨਹੀਂ ਸਕਦੇ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ, ਕਿਸੇ ਵੀ ਜੀਵਨ ਦੇ ਫੀਲਡ ਦੇ ਅੰਦਰ ਗੁਰੂ, ਮਾਂ ਬੱਚੇ ਨੂੰ ਤੁਰਨਾ ਸਿਖਾਉਂਦੀ ਹੈ, ਮਾਂ ਬੱਚੇ ਦਾ ਪਹਿਲਾ ਗੁਰੂ ਹੈ ਨਾ। ਬੋਲਣਾ ਸਿਖਾਇਆ, ਤੁਰਨਾ ਸਿਖਾਇਆ, ਬੈਠਣਾ ਸਿਖਾਇਆ, ਉੱਠਣਾ ਸਿਖਾਇਆ, ਖਾਣ ਪੀਣ ਦੀ ਲਿਆਕਤ ਦੱਸੀ। ਫਿਰ ਜਿਵੇਂ ਹੋਰ ਥੋੜਾ ਵੱਡਾ ਹੁੰਦਾ ਹੈ, ਉਹ ਚੀਜ਼ਾਂ ਅੱਗੇ ਤੋਂ ਅੱਗੇ ਬੰਦੇ ਦੇ ਜੀਵਨ ਵਿੱਚ ਆਉਂਦੀਆਂ ਜਾਂਦੀਆਂ ਨੇ। ਤੇ ਦਾਤਾ ਜੀ ਕਹਿੰਦੇ ਨੇ ਇਸੇ ਤਰ੍ਹਾਂ ਧਰਮ ਜਿਹੜਾ ਹੈ ਨਾ, ਸਾਡੇ ਜੀਵਨ ਦੇ ਅੰਦਰ ਇੱਕ ਨਿਸ਼ਾਨ ਲਾਉਂਦਾ ਹੈ, ਲਿਖ ਨਾਵੈ ਧਰਮ ਬਹਾਲਿਆ। ਬਸ ਇਸ ਪੌੜੀਆਂ, ਇਸ ਦੋ ਤਿੰਨਾਂ ਸ਼ਲੋਕਾਂ ਤੇ ਪੌੜੀ ਦੇ ਅੰਦਰ ਇਹ ਵਿਚਾਰ ਹੈ। ਅੱਜ ਜਿਹੜੀ ਗੱਲ ਸਤਿਗੁਰ ਨੇ ਕੀਤੀ ਨੇ ਇਸ ਇਸ ਸ਼ਬਦ ਦੇ ਅੰਦਰ, ਦੂਜੇ ਤੀਜੇ ਸ਼ਲੋਕ ਦੇ ਅੰਦਰ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਪਾਤਸ਼ਾਹ ਕਹਿੰਦੇ ਨੇ, ਇਹ ਜਗ ਸੱਚੇ ਕੀ ਹੈ ਕੋਠੜੀ। ਪਾਤਸ਼ਾਹ ਕਹਿੰਦੇ ਨੇ ਆ ਜਿਹੜਾ ਜਗਤ ਹੈ ਨਾ, ਸਾਰਾ ਸੰਸਾਰ, ਇਹ ਸੱਚਾ ਹੈ, ਸੱਚਾ ਹੈ। ਪਹਿਲਾ ਸ਼ਬਦ ਹੈ ਸੱਚਾ ਹੈ। ਫਿਰ ਦੂਜੇ ਸ਼ਬਦ ਪੜੋਗੇ ਸੱਚੇ ਕਾ, ਪਹਿਲਾਂ ਦੋ ਮਾਤਰਾ ਨੇ, ਫਿਰ ਇੱਕ ਮਾਤਰਾ ਹੈ। ਮੈਂ ਤਾਂ ਬੇਨਤੀ ਕਰ ਰਿਹਾ ਕਿਉਂਕਿ ਬਾਣੀ ਨੂੰ ਪੜ੍ਹਦਿਆਂ ਹੋਇਆਂ ਇਹ ਸੁਚੇਤਤਾ ਬੜੀ ਜ਼ਰੂਰੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਕਹਿੰਦੇ ਨੇ ਇਹ ਜਿਹੜਾ ਜਗਤ ਹੈ ਪ੍ਰਮਾਤਮਾ ਦੀ, ਰੱਬ ਜੀ ਦੀ ਕੋਠੀ ਹੈ। ਕੋਠੜੀ ਦਾ ਮਤਲਬ ਹੁੰਦਾ ਥਾਂ। ਆਪਾਂ ਆਮ ਪੰਜਾਬੀ ਦੇ ਅੰਦਰ ਕਹਿੰਦੇ ਹਾਂ ਸਾਡੀ ਕੋਠੀ ਵੇਖੀ ਹੈ। ਕੋਠੀ ਦਾ ਮਤਲਬ ਹੈ ਜਿਹੜਾ ਬੜੇ ਸੋਹਣਾ ਸਥਾਨ ਬਣਾਇਆ ਹੋਵੇ, ਜਿਹੜਾ ਛੰਨ ਜੀ ਬਣੀ ਹੋਵੇ ਕਾਨਿਆਂ ਦੀ, ਉਹਨੂੰ ਕਹਿੰਦੇ ਨੇ ਸਾਡੀ ਝੋਪੜੀ। ਤੇ ਜੇ ਕਿਸੇ ਨੇ ਬੜਾ ਸੋਹਣਾ ਮਕਾਨ ਬਣਾਇਆ ਹੋਵੇ, ਐਨ ਬੜਾ ਵਧੀਆ ਜਿਹਾ, ਤੇ ਫਿਰ ਕਹਿੰਦੇ ਨੇ ਸਾਡੀ ਕੋਠੀ ਦੇਖੀ ਤੂੰ। ਪਾਤਸ਼ਾਹ ਕਹਿੰਦੇ ਨੇ ਸੰਸਾਰ ਨਾ ਜਗਤ ਜਿਹੜਾ ਨਾ, ਇਹ ਰੱਬ ਦੀ ਕੋਠੀ ਹੈ, ਇਹ ਰੱਬ ਦੇ ਰਹਿਣ ਦੀ ਥਾਂ ਹੈ। ਇਹਦਾ ਮਤਲਬ ਪਹਿਲੀ ਗੱਲ ਇਹ ਕਲੀਅਰ ਹੋ ਗਈ ਵੀ ਪ੍ਰਮਾਤਮਾ ਦੀ ਬਣਾਈ ਇਹ ਕੋਠੜੀ ਹੈ ਤੇ ਰੱਬ ਇਹਦੇ ਵਿੱਚ ਹੈ। ਤੁਸੀਂ ਇੱਕ ਸ਼ਬਦ ਪੜ੍ਹ ਕੇ ਗਏ ਹੋ ਮੂਲ ਮੰਤਰ ਦੇ ਅੰਦਰ, ਜਦੋਂ ਇਹ ਬਾਣੀ ਆਰੰਭ ਹੋਈ ਉੱਥੇ ਵੀ ਸਤਿਗੁਰ ਨੇ ਮੂਲ ਮੰਤਰ ਦਿੱਤਾ, ਉੱਥੇ ਵੀ ਸਾਹਿਬ ਜੀ ਨੇ ਬਚਨ ਕਹੇ ਕਰਤਾ ਪੁਰਖ। ਪਾਤਸ਼ਾਹ ਕਹਿੰਦੇ ਨੇ ਰੱਬ ਜੀ ਕਰਤਾ ਹੈ। ਇਹ ਇਹ ਫਿਲਾਸਫੀ ਕਿਸੇ ਹੋਰ ਧਰਮ ਨੇ ਨਹੀਂ ਦਿੱਤੀ, ਕਿਸੇ ਹੋਰ ਧਰਮ ਨੇ ਨਹੀਂ ਦਿੱਤੀ। ਮੁਸਲਮਾਨ ਧਰਮ ਜਿਹੜਾ ਇਸਲਾਮ, ਆਪਾਂ ਪਿਛਲੇ ਦੀਵਾਨਾਂ ਵਿੱਚ, ਉਹ ਕਹਿੰਦਾ ਰੱਬ ਚੌਦਾਂ ਰੱਬ ਨੇ ਲੋਕ ਬਣਾਏ ਨੇ, ਰੱਬ ਸੱਤਵੇਂ ਲੋਕ ਵਿੱਚ ਰਹਿੰਦਾ ਹੈ ਕਿਤੇ। ਉਹ ਰੱਬ ਦੀ ਹੋਂਦ ਧਰਤੀ ਤੇ ਨਹੀਂ ਮੰਨਦੇ। ਉਹ ਜਦੋਂ ਬੰਦੇ ਨੂੰ ਮਰਨ ਤੋਂ ਬਾਅਦ ਦਫਨਾਉਂਦੇ ਨੇ ਨਾ, ਉਹਨਾਂ ਦੇ ਦਫਨਾਉਣ ਦਾ ਮਤਲਬ ਇੱਕ ਉਹਨਾਂ ਦੀ ਮੈਂਟੈਲਿਟੀ ਅੰਦਰ, ਉਹਨਾਂ ਦੇ ਧਰਮ ਦੇ ਅੰਦਰ ਇੱਕ ਸੋਚ ਭਰੀ ਹੈ, ਵਿਚਾਰ ਭਰੀ ਹੈ ਕਿ ਜਦੋਂ ਇਸ ਸੰਸਾਰ ਦਾ ਅੰਤ ਹੋਏਗਾ ਨਾ, ਉਸ ਦਿਨ ਫਿਰ ਪਰਮਾਤਮਾ ਆਪਣੇ ਬਸ਼ਿੰਦਿਆਂ ਨੂੰ, ਜਿਹੜਾ ਅੱਲਾਹ ਤਾਲਾ ਹੈ, ਪਰਮਾਤਮਾ ਹੈ, ਉਹ ਆਪਣੇ ਬਸ਼ਿੰਦਿਆਂ ਨੂੰ ਜਿਹੜੇ ਉਹਦੀ ਉਹਦੇ ਦਰ ਦੇ ਪੱਕੇ ਨਮਾਜ਼ੀ ਨੇ, ਉਹਨਾਂ ਨੂੰ ਰੱਬ ਫਿਰ ਕਬਰਾਂ ਵਿੱਚੋਂ ਕੱਢ ਕੇ ਆਪਣੇ ਘਰ ਲੈ ਕੇ ਜਾਏਗਾ, ਆਪਣੇ ਨਾਲ ਲੈ ਕੇ ਜਾਏਗਾ। ਉਹਨਾਂ ਦੀ ਸੋਚ ਇਸੇ ਕਰਕੇ ਉਹ ਜਿਹੜਾ ਬੰਦਾ ਇਸਲਾਮ ਧਰਮ ਨੂੰ ਮੰਨਣ ਵਾਲਾ, ਉਹਨੂੰ ਕਦੀ ਜਲਾਉਂਦੇ ਨਹੀਂ, ਉਹ ਪਾ ਨਾਪਾਕ ਸਮਝਦੇ ਨੇ। ਜਲਾਣਾ ਕਹਿੰਦੇ ਨੇ ਇਹ ਨਾਪਾਕ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਸੋਚ ਦਿੱਤੀ। ਸਾਹਿਬ ਜੀ ਕਹਿੰਦੇ ਨੇ ਰੱਬ ਕਰਤਾ ਪੁਰਖ ਹੈ, ਉਹ ਕ੍ਰੀਏਟਰ ਹੈ, ਬਣਾਉਂਦਾ ਹੈ। ਇਹ ਇਹ ਹਰ ਧਰਮ ਕਹਿੰਦਾ ਹੈ ਵੀ ਉਹ ਪ੍ਰਮਾਤਮਾ ਬਣਾਉਂਦਾ ਹੈ। ਇਸਲਾਮ ਧਰਮ ਕਹਿੰਦਾ ਵੀ ਰੱਬ ਨੇ ਦੁਨੀਆ ਬਣਾਈ, ਹਿੰਦੂ ਧਰਮ ਕਹਿੰਦਾ ਵੀ ਰੱਬ ਨੇ ਦੁਨੀਆ ਬਣਾਈ, ਹੋਰ ਧਰਮ ਵੀ ਕਹਿੰਦੇ ਨੇ ਰੱਬ ਨੇ ਦੁਨੀਆ ਬਣਾਈ। ਪਰ ਬਾਬਾ ਨਾਨਕ ਜੀ ਕਹਿੰਦੇ ਨੇ ਰੱਬ ਨੇ ਸਿਰਫ ਬਣਾਈ ਨਹੀਂ ਹੈ, ਪਾਤਸ਼ਾਹ ਕਹਿੰਦੇ ਨੇ ਉਹ ਬਣਾ ਕੇ ਇਹਦੇ ਅੰਦਰ ਹੀ ਬੈਠਾ ਹੋਇਆ, ਉਹ ਕਿਤੇ ਬਾਹਰ ਨਹੀਂ ਹੈ, ਉਹ ਇਹਦੇ ਅੰਦਰ ਹੈ। ਹਰ ਚੀਜ਼ ਦੇ ਵਜੂਦ ਵਿੱਚ ਪ੍ਰਮਾਤਮਾ ਦਾ ਅੰਸ਼ ਹੈ। ਵਨਸਪਤੀ ਦੇ ਅੰਦਰ ਹੈ, ਰੁੱਖਾਂ ਦੇ ਅੰਦਰ, ਜਾਨਵਰਾਂ ਦੇ ਅੰਦਰ, ਪਸ਼ੂਆਂ ਦੇ ਅੰਦਰ, ਬੰਦੇ ਦੇ ਅੰਦਰ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ ਹਰ ਚੀਜ਼ ਦੇ ਅੰਦਰ ਪ੍ਰਮਾਤਮਾ ਦੀ ਹੋਂਦ ਹੈ, ਹਰ ਚੀਜ਼ ਦੇ ਅੰਦਰ। ਇਹ ਗੱਲ ਵੱਖਰੀ ਵੀ ਆਪਾਂ ਕੁਝ ਚੀਜ਼ਾਂ ਨਿਯਤ ਕਰ ਲਈਆਂ, ਨਿਯਤ ਕਰ ਲਈਆਂ, ਉਹਨੂੰ ਸਮਾਜ ਸੰਸਾਰ ਦਾ ਇੱਕ ਵਿਧਾਨ ਬਣਾ ਲਿਆ ਵੀ ਸਾਡੀ ਇਹ ਮਰਿਆਦਾ ਹੈ। ਪਰ ਪਾਤਸ਼ਾਹ ਜੀ ਕਹਿੰਦੇ ਨਹੀਂ, ਉਹ ਤੇ ਸਾਰਿਆਂ ਦੇ ਅੰਦਰ ਹੈ। ਇਹ ਜੱਗ ਸੱਚੈ ਕੀ ਹੈ ਕੋਠੜੀ, ਇਹ ਜਗਤ ਸੱਚੇ ਦੀ ਕੋਠੀ ਹੈ, ਰੱਬ ਦੇ ਰਹਿਣ ਦੀ ਥਾਂ ਹੈ। ਤੇ ਪਾਤਸ਼ਾਹ ਕਹਿੰਦੇ ਨੇ ਸੱਚੇ ਕਾ ਵਿੱਚ ਵਾਸ, ਉਹਦਾ ਵਾਸ ਇਹਦੇ ਵਿੱਚ ਹੈ, ਪਰਮਾਤਮਾ ਇਹਦੇ ਵਿੱਚ ਹੀ ਬੈਠਾ ਹੋਇਆ, ਇਹਦੇ ਤੋਂ ਬਾਹਰ ਨਹੀਂ ਹੈ। ਫਿਰ ਪਾਤਸ਼ਾਹ ਜੀ ਕਹਿੰਦੇ ਨੇ ਇੱਕ ਨਾ ਹੁਕਮ ਸਮਾਏ ਲਏ, ਇੱਕ ਉਹ ਨੇ ਜਿਨ੍ਹਾਂ ਨੂੰ ਪ੍ਰਮਾਤਮਾ ਆਪਣੇ ਹੁਕਮ ਦੇ ਵਿੱਚ ਸਮਾਏ। ਸਮਾਏ ਦਾ ਮਤਲਬ ਹੁੰਦਾ ਹੈ ਮਿਲਾ ਲੈਣਾ। ਇੱਕ ਨਾ ਹੁਕਮ, ਹੁਕਮ ਦੇ ਮੰਮੇ ਨੂੰ ਸਿਹਾਰੀ, ਹੁਕਮ ਵਿੱਚ ਤੋਰ ਕੇ, ਇਹਨੂੰ ਇਸ ਤਰ੍ਹਾਂ ਪੜ੍ਹਾਂਗੇ, ਹੁਕਮ ਵਿੱਚ ਚਲਾ ਕੇ ਸਮਾਏ ਲਏ। ਸਮਾਏ ਲਏ ਦਾ ਮਤਲਬ ਹੁੰਦਾ ਮਿਲਾ ਲੈਣਾ, ਆਪਣੇ ਨਾਲ ਮਿਲਾ ਲੈਂਦਾ। ਤੇ ਪਾਤਸ਼ਾਹ ਕਹਿੰਦੇ ਨੇ ਇੱਕ ਨਾ ਹੁਕਮੇ ਕਰੇ ਵਿਨਾਸ਼, ਇੱਕ ਉਹ ਨੇ ਜਿਨ੍ਹਾਂ ਨੂੰ ਪ੍ਰਮਾਤਮਾ ਆਪਣੇ ਹੁਕਮ ਦੇ ਵਿੱਚ ਵਿਨਾਸ਼ ਕਰਦਾ ਹੈ। ਇਹਦਾ ਮਤਲਬ ਇਹ ਵੀ ਫਿਰ ਪ੍ਰਮਾਤਮਾ ਹੀ ਹੈ ਸਭ ਚੀਜ਼ਾਂ ਦੇ ਵਿੱਚ ਹੈ ਨਾ, ਫਿਰ ਤੇ ਰੱਬ ਜੀ ਹੈ। ਇੱਕ ਬੜੀ ਪਿਆਰੀ ਨਜ਼ਮ ਹੈ, ਪਾਕਿਸਤਾਨ ਦਾ ਇੱਕ ਬੜਾ ਪਿਆਰਾ ਸ਼ਾਇਰ ਹੈ, ਪਿਛਲੇ ਦਿਨੀ ਉਹਨਾਂ ਦਾ ਇੰਤਕਾਲ ਹੋਇਆ, ਉਹਨਾਂ ਨੇ ਇੱਕ ਬੜੀ ਪਿਆਰੀ ਨਜ਼ਮ ਲਿਖੀ ਹੈ। ਉਹ ਕਹਿੰਦਾ ਹੈ, ਰੱਬਾ ਜੇ ਤੇਰੇ ਹੁਕਮ ਜੇ ਤੇਰੇ ਹੁਕਮ ਬਿਨਾ ਪੱਤਾ ਵੀ ਨਹੀਂ ਹਿਲਦਾ, ਤੇ ਕੀ ਹਰ ਮਾੜੇ ਤੇ ਚੰਗੇ ਪਿੱਛੇ ਤੂੰ ਏ? ਵੀ ਜੇ ਤੇਰੀ ਰਜ਼ਾ ਤੋਂ ਬਿਨਾ ਇੱਕ ਪੱਤਾ ਵੀ ਨਹੀਂ ਹਿਲਦਾ ਸੰਸਾਰ ਦੇ ਅੰਦਰ, ਤੇ ਫਿਰ ਇਹ ਜਿੰਨੇ ਸੰਸਾਰ ਦੇ ਅੰਦਰ ਮਾੜੇ ਬੰਦੇ ਨੇ ਜਾਂ ਤਗੜੇ ਬੰਦੇ ਨੇ, ਉਹਦੇ ਪਿੱਛੇ ਕੀ ਤੂੰ ਖੜਾ ਹੋਇਆ?
ਇਹਦਾ ਮਤਲਬ ਤੇ ਇਹੀ ਕੱਢਾਂਗੇ ਨਾ ਫਿਰ ਆਪਾਂ ਸਾਰੇ। ਜਿਹਨੂੰ ਉੱਪਰੀ ਅੱਖ ਨਾਲ ਵੇਖੋਗੇ ਤੇ ਆਪਾਂ ਇਸ ਭਰਮ ਵਿੱਚ ਰਹਿ ਜਾਂਦੇ ਹਾਂ, ਇਸ ਭਰਮ ਵਿੱਚ ਵੀ ਨਹੀਂ ਰੱਬ ਕਰਨ ਵਾਲਾ ਹੈ, ਪਰਮਾਤਮਾ ਕਰਨ ਵਾਲਾ ਹੈ। ਤੇ ਆਪਾਂ ਜੀਵਨ ਦੇ ਅੰਦਰ ਜਦੋਂ ਕੁਝ ਘਟਦਾ ਹੈ ਨਾ, ਤੇ ਆਪਾਂ ਇਹੀ ਸੋਚ ਦੁਨੀਆ ਦੇ ਅੰਦਰ ਜ਼ਾਹਿਰ ਕਰਨੇ ਆ ਵੀ ਨਹੀਂ ਪਰਮਾਤਮਾ ਦੀ ਰਜ਼ਾ ਸੀ, ਰੱਬ ਦਾ ਹੁਕਮ ਸੀ। ਤੇ ਉਹਨੇ ਬੜੀ ਪਿਆਰੀ ਗੱਲ ਆਖੀ, ਉਹ ਕਹਿੰਦਾ ਰੱਬਾ ਜੇ ਤੇਰੀ ਰਜ਼ਾ ਬਿਨਾ ਤੇਰੀ ਰਜ਼ਾ ਬਿਨਾ ਪੱਤਾ ਵੀ ਨਹੀਂ ਹਿੱਲਦਾ, ਤੇ ਕੀ ਸਮਝੀਏ ਹਰ ਤਗੜੇ ਮਾੜੇ ਪਿੱਛੇ ਤੂੰ ਏ, ਜਿਹੜੇ ਲੱਗਦੇ ਪਏ ਨੇ ਰਗੜੇ ਸਾਨੂੰ ਇਹਦੇ ਪਿੱਛੇ ਤੂੰ ਏ, ਮੰਦਰ ਮਸਜਿਦ ਗਿਰਜੇ ਦੇ ਝਗੜੇ ਪਿੱਛੇ ਤੂੰ ਏ। ਵੀ ਫਿਰ ਤੇ ਇਹ ਸਮਝੀਏ ਨਾ ਵੀ ਜਿਹੜਾ ਮੰਦਰਾਂ ਦਾ, ਗਿਰਜਿਆਂ ਦਾ, ਮਸਜਿਦਾਂ ਝਗੜੇ ਚੱਲਦੇ ਪਏ ਨੇ ਤੇ ਇਹਦੇ ਪਿੱਛੇ ਵੀ ਤੂੰ ਹੀ ਖੜਾ। ਫਿਰ ਅਸਲ ਵਿੱਚ ਸਤਿਗੁਰੂ ਜੀ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਇਹੀ ਗੱਲ ਇਸ ਸ਼ਲੋਕ ਵਿੱਚ ਕਰਦੇ ਨੇ। ਪਾਤਸ਼ਾਹ ਕਹਿੰਦੇ ਨੇ ਜਿੰਨੀ ਦੇਰ ਤੱਕ ਅਸੀਂ ਸੰਸਾਰ ਨਾਲ ਜੁੜੇ ਹੋਵਾਂਗੇ, ਅਸੀਂ ਆਖਾਂਗੇ ਰੱਬ ਜੀ ਨੇ ਇਕਨਾਂ ਨੂੰ ਮਿਲਾ ਲਿਆ, ਇਕਨਾਂ ਨੂੰ ਵਿਛੋੜ ਦਿੱਤਾ, ਇਕਨਾਂ ਨੂੰ ਪ੍ਰਮਾਤਮਾ ਨੇ ਆਪਣੇ ਵਿੱਚ ਸਮਾ ਲਿਆ, ਇਕਨਾਂ ਦਾ ਵਿਨਾਸ਼ ਕਰ ਦਿੱਤਾ। ਪਰ ਇਸ ਗੱਲ ਦੀ ਸਮਝ ਕਿਵੇਂ ਆਏ? ਆਏਗੀ ਗੁਰੂ ਕੋਲੋਂ। ਹੁਣ ਇਹਨਾਂ ਸ਼ਬਦਾਂ ਦਾ ਭਾਵ ਕੀ? ਪਾਤਸ਼ਾਹ ਕਹਿੰਦੇ ਨੇ ਇਕਨਾ ਹੁਕਮ ਸਮਾਏ ਲਏ। ਇੱਕ ਉਹ ਨੇ ਜਿਹੜੇ ਪ੍ਰਮਾਤਮਾ ਦੇ ਹੁਕਮ ਨੂੰ ਸਮਝ ਗਏ ਗੁਰੂ ਨਾਲ ਜੁੜ ਕੇ। ਧਿਆਨ ਦੇਣਾ, ਸਮਝਣਾ ਇਹਨੂੰ ਇਸ ਤਰ੍ਹਾਂ ਸਮਝ ਲਓ ਵੀ ਕਲਾਸ ਵਿੱਚ ਪੰਜਾਹ ਸਟੂਡੈਂਟ ਬੈਠੇ ਹੋਏ ਨੇ ਕਲਾਸਰੂਮ ਦੇ ਅੰਦਰ। ਉਹਨਾਂ ਨੇ ਪੂਰਾ ਸਾਲ ਆਪਣੀ ਸਟੱਡੀ ਕੀਤੀ, ਪੂਰਾ ਸਾਲ ਉਸੇ ਕਮਰੇ ਦੇ ਅੰਦਰ ਬਹਿ ਕੇ। ਉਹਨਾਂ ਪੰਜਾਹਾਂ ਦੇ ਵਿੱਚੋਂ ਕੁਝ ਐਸੇ ਸਨ ਜਿਹੜੇ ਜਿਨ੍ਹਾਂ ਨੇ ਫਸਟ ਡਿਵੀਜ਼ਨ ਲਈ, ਕੁਝ ਐਸੇ ਸਨ ਜਿਨ੍ਹਾਂ ਦੀ ਸੈਕਿੰਡ ਆਈ, ਕੁਝ ਐਸੇ ਜਿਨ੍ਹਾਂ ਦੀ ਥਰਡ ਆਈ, ਇੱਕ ਦੋ ਐਸੇ ਵੀ ਸਨ ਮੇਰੇ ਵਰਗੇ ਜਿਹੜੇ ਫੇਲ ਹੋ ਗਏ। ਹੁਣ ਕੀ ਸਮਝੀਏ ਵੀ ਜਿਹੜੇ ਫੇਲ ਹੋਏ ਉਹਨਾਂ ਪਿੱਛੇ ਉਹਨਾਂ ਦਾ ਟੀਚਰ ਹੈ? ਵੀ ਉਹ ਉਹ ਆਖਣ ਵੀ ਸਾਨੂੰ ਤੇ ਟੀਚਰ ਨੇ ਪੜ੍ਹਾਇਆ ਨਹੀਂ, ਵੀ ਅਸੀਂ ਤੇ ਤਾਂ ਫੇਲ ਹੋ ਗਏ, ਵੀ ਸਾਨੂੰ ਤੇ ਮਾਸਟਰ ਨੇ ਪੜ੍ਹਾਇਆ ਹੀ ਨਹੀਂ। ਤੇ ਜਿਹੜੇ ਫਸਟ ਆਏ ਉਹਨਾਂ ਕੀ ਆਖਣਾ ਹੈ? ਉਹਨਾਂ ਸਾਰਾ ਕ੍ਰੈਡਿਟ ਆਪਣੇ ਟੀਚਰ ਨੂੰ ਦੇਣਾ ਵੀ ਨਹੀਂ ਅਸੀਂ ਤੇ ਇਸ ਦੇ ਕਰਕੇ ਪਹਿਲੇ ਨੰਬਰ ਤੇ ਆਏ ਹਾਂ, ਜੇ ਨਾ ਪੜ੍ਹਾਉਣ ਵਾਲਾ ਹੁੰਦਾ ਤੇ ਅਸੀਂ ਪਹਿਲੇ ਨੰਬਰ ਤੇ ਆਣਾ ਹੀ ਨਹੀਂ ਸੀ। ਥੋੜਾ ਸਮਝੋ ਹੁਣ ਆਪਣੇ ਆਪਣੇ ਆਪ ਨੂੰ ਇਸ ਚੀਜ਼ ਵਿੱਚ ਜੋੜ ਕੇ। ਹੁਣ ਸਤਿਗੁਰ ਇਹੀ ਗੱਲ ਕਹਿ ਰਹੇ ਨੇ, ਪਾਤਸ਼ਾਹ ਕਹਿੰਦੇ ਨੇ ਇਕਨਾ ਹੁਕਮ ਸਮਾਏ ਲਏ, ਜਿਨ੍ਹਾਂ ਨੇ ਉਹਦੇ ਹੁਕਮ ਨੂੰ ਸਮਝ ਲਿਆ ਉਹਦੇ ਵਿੱਚ ਮਿਲ ਗਏ। ਤੇ ਪਾਤਸ਼ਾਹ ਕਹਿੰਦੇ ਨੇ ਇਕਨਾ ਹੁਕਮੇ ਕਰੇ ਵਿਨਾਸ਼। ਤੇ ਇੱਕ ਉਹ ਸੀ ਜਿਹੜੇ ਪ੍ਰਮਾਤਮਾ ਦੇ ਹੁਕਮ ਨੂੰ ਨਹੀਂ ਸਮਝੇ, ਪਾਤਸ਼ਾਹ ਕਹਿੰਦੇ ਨੇ ਉਹ ਫਿਰ ਪ੍ਰਮਾਤਮਾ ਦੇ ਹੁਕਮ ਤੋਂ ਬਾਹਰ ਹੋ ਕੇ, ਦਾਤਾ ਜੀ ਕਹਿੰਦੇ ਨੇ ਉਹਨਾਂ ਦਾ ਸੰਸਾਰ ਦੇ ਅੰਦਰ ਵਿਨਾਸ਼ ਹੋ ਗਿਆ, ਭਾਵ ਉਹ ਡੁੱਬ ਗਏ।
ਉਹ ਆਪਣੇ ਜੀਵਨ ਨੂੰ ਨਕਾਰਾ ਬਣਾ ਗਏ ਸੰਸਾਰ ਦੇ ਅੰਦਰ। ਧੰਨ ਗੁਰੂ ਅਮਰ ਗੁਰੂ ਅੰਗਦ ਦੇਵ ਪਾਤਸ਼ਾਹ ਕਹਿੰਦੇ ਨੇ, ਇਕਨਾ ਭਾਣੇ ਕੱਢ ਲਏ। ਭਾਣੇ ਦਾ ਮਤਲਬ ਹੈ ਹੁਕਮ। ਜਿਵੇਂ ਪਹਿਲਾਂ ਸ਼ਬਦ ਆਇਆ ਨਾ, ਇਕਨਾ ਹੁਕਮੇ ਹੁਕਮ ਸਮਾਏ ਲਏ, ਇੱਥੇ ਹੈ ਭਾਣੇ। ਭਾਣੇ ਦਾ ਮਤਲਬ ਹੈ ਹੁਕਮ। ਇਕਨਾ ਭਾਣੇ ਕੱਢ ਲਏ, ਇੱਕ ਉਹ ਸੀ ਜਿਹੜੇ ਉਹਦੇ ਹੁਕਮ ਵਿੱਚ ਜੁੜ ਗਏ, ਜਿਨ੍ਹਾਂ ਨੇ ਗੁਰੂ ਨਾਲ ਜੁੜ ਕੇ ਇਸ ਗੱਲ ਨੂੰ ਸਮਝ ਲਿਆ, ਗੁਰੂ ਨਾਲ ਜੁੜ ਕੇ ਆਪਣੇ ਜੀਵਨ ਦੇ ਅੰਦਰ ਪ੍ਰਮਾਤਮਾ ਦੇ ਹੁਕਮ ਨੂੰ ਲਾਗੂ ਕਰ ਲਿਆ, ਇੰਪਲੀਮੈਂਟ ਕਰ ਲਿਆ। ਤੇ ਦਾਤਾ ਜੀ ਕਹਿੰਦੇ ਨੇ ਉਹ ਫਿਰ ਕੀ ਹੋਇਆ? ਉਹਨਾਂ ਨੂੰ ਸਤਿਗੁਰ ਨੇ ਬਾਹਰ ਕੱਢ ਲਿਆ, ਉਹਨਾਂ ਨੂੰ ਰੱਬ ਜੀ ਨੇ ਡੁੱਬਣ ਨਹੀਂ ਦਿੱਤਾ। ਰੱਬ ਜੀ ਮਤਲਬ ਹੁਕਮ ਨੇ, ਕਿਉਂਕਿ ਉਹ ਹੁਕਮ ਨਾਲ ਜੁੜ ਗਏ ਨਾ, ਉਹਨਾਂ ਨੂੰ ਹੁਕਮ ਨੇ ਡੁੱਬਣ ਨਹੀਂ ਦਿੱਤਾ। ਇੰਜ ਹੈ ਵੀ ਜਿਨ੍ਹਾਂ ਨੇ ਟੀਚਰ ਦੇ ਹੁਕਮ ਦੇ ਵਿੱਚ ਆ ਕੇ ਗੱਲ ਮੰਨ ਕੇ ਪੜ੍ਹਾਈ ਕਰ ਲਈ, ਜਦੋਂ ਕਲਾਸਰੂਮ ਵਿੱਚ, ਜਦੋਂ ਐਗਜ਼ਾਮੀਨੇਸ਼ਨ ਹਾਲ ਵਿੱਚ ਬੈਠੇ ਤੇ ਟੀਚਰ ਦੀ ਹਰ ਗੱਲ ਚੇਤਾ ਸੀ, ਉਹਨਾਂ ਨੇ ਆਪਣਾ ਪੇਪਰ ਬੜੇ ਸੋਹਣੇ ਢੰਗ ਨਾਲ ਦੇ ਦਿੱਤਾ। ਤੇ ਦਾਤਾ ਜੀ ਕਹਿੰਦੇ ਨੇ ਉਹ ਜਿਹੜੇ ਸੀ ਉਹ ਡੁੱਬੇ ਨਹੀਂ, ਉਹਨਾਂ ਨੂੰ ਸਬਕ ਚੇਤੇ ਸੀ, ਇਸ ਕਰਕੇ ਇਕਨਾ ਭਾਣੇ ਕੱਢ ਲਏ, ਉਹ ਪ੍ਰਮਾਤਮਾ ਜੀ ਨੇ ਉਹਨਾਂ ਨੂੰ ਕੱਢ ਲਿਆ ਬਾਹਰ। ਤੇ ਪਾਤਸ਼ਾਹ ਕਹਿੰਦੇ ਨੇ ਇਕਨਾ ਮਾਇਆ ਵਿੱਚ ਨਿਵਾਸ, ਇੱਕ ਉਹ ਨੇ ਜਿਨ੍ਹਾਂ ਸਾਰੀ ਜ਼ਿੰਦਗੀ ਮਾਇਆ ਨੂੰ ਆਧਾਰ ਬਣਾ ਲਿਆ। ਮੈਂ ਪਹਿਲੋਂ ਬੇਨਤੀ ਕੀਤੀ ਏ, ਆਪਾਂ ਕਿੱਥੇ ਖੜੇ ਹੋਏ ਹਾਂ? ਪਹਿਲਾਂ ਜੀਵਨ ਆਪਣੇ ਲਈ, ਮੈਂ ਪੈਰਾਂ ਤੇ ਖੜਾ ਹੋ ਜਾਵਾਂ, ਬੜੀ ਭੱਜ ਦੌੜ ਹੈ ਜੀਵਨ ਦੇ ਅੰਦਰ। ਫਿਰ ਬੱਚੇ ਜਿਹੜੇ ਨੇ ਉਹ ਸਟੈਂਡ ਹੋ ਜਾਣ, ਬੱਚੇ ਸਟੈਂਡ ਹੋ ਗਏ, ਹੁਣ ਬੱਚਿਆਂ ਦਾ ਵਿਆਹ ਹੋ ਜਾਏ, ਵਿਆਹ ਹੋ ਗਿਆ, ਹੁਣ ਪੋਤਰੇ ਪੋਤਰੀਆਂ ਉਹਨਾਂ ਵਿੱਚ, ਇਸੇ ਤਰ੍ਹਾਂ ਬੰਦਾ ਸੰਸਾਰ ਤੋਂ ਗਿਆ। ਹੁਣ ਦਾਤਾ ਜੀ ਕਹਿੰਦੇ ਨੇ ਮੇਰੇ ਮਾਲਕ ਜੀ, ਜਿਨ੍ਹਾਂ ਨੂੰ ਜਿਹੜੇ ਮਾਇਆ ਵਿੱਚ ਨਿਵਾਸ ਸੀ, ਉਹਨਾਂ ਦਾ ਜੀਵਨ ਇੱਥੇ ਖੜਾ ਹੋਇਆ ਹੈ। ਅਮੂਮਨ ਆਪਾਂ ਸਾਰੇ ਇੱਥੇ ਖੜੇ ਹੋਏ। ਜਿਨ੍ਹਾਂ ਨੇ ਇਸ ਗੱਲ ਨੂੰ ਸਮਝ ਲਿਆ, ਦੋ ਸ਼ਬਦ ਨੇ ਸੁਖਮਨੀ ਸਾਹਿਬ ਦੀ ਬਾਣੀ ਤੁਸੀਂ ਸਾਰੇ ਸਾਰੇ ਪੜ੍ਹਦੇ ਹੋ। ਪਾਤਸ਼ਾਹ ਕਹਿੰਦੇ ਨੇ ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ। ਸਰਗੁਣ ਮਤਲਬ ਮਾਇਆ ਦੇ ਤਿੰਨਾਂ ਗੁਣਾਂ ਦੇ ਵਿੱਚ ਲਿਪਤ, ਨਿਰਗੁਣ ਮਾਇਆ ਦੇ ਤਿੰਨਾਂ ਗੁਣਾਂ ਤੋਂ ਨਿਰਲੇਪ। ਇਸ ਧਰਤੀ ਦੇ ਉੱਪਰ ਰੱਬ ਦੇ ਤਿੰਨ ਗੁਣ ਕੰਮ ਕਰਦੇ ਨੇ, ਤਿੰਨ ਹੁਕਮ ਦੇ ਅੰਦਰ, ਰਜੋਗੁਣ, ਸਤੋਗੁਣ ਤੇ ਤਮੋਗੁਣ। ਇਹਨਾਂ ਵਿੱਚ ਜਦੋਂ ਵਿਚਰਨੇ ਆਪਾਂ ਸਾਰੇ, ਪਾਤਸ਼ਾਹ ਕਹਿੰਦੇ ਨੇ ਉਹਦੇ ਦੋ ਰੂਪ ਨੇ, ਸਰਗੁਣ ਤੇ ਨਿਰਗੁਣ। ਸਰਗੁਣ ਦਾ ਮਤਲਬ ਸਾਰਿਆਂ ਦੇ ਵਿੱਚ, ਇਹ ਤਿੰਨਾਂ ਗੁਣਾਂ ਦੇ ਵਿੱਚ ਅਲੇਪ ਹੋਇਆ ਹੋਇਆ। ਜਦੋਂ ਆਪਾਂ ਸਾਰੇ ਮਾਇਆ ਦੇ ਤਿੰਨਾਂ ਗੁਣਾਂ ਦੇ ਵਿੱਚ ਆਪਾਂ ਸਰਗੁਣ ਰੂਪ ਵਿੱਚ ਆਪਾਂ ਸਾਰੇ, ਤੇ ਜਦੋਂ ਇਹਨਾਂ ਇਸ ਇਹਦੇ ਵਿੱਚੋਂ ਬਾਹਰ ਨਿਕਲਨੇ ਆ, ਫਿਰ ਸਮਝ ਆਉਂਦੀ ਵੀ ਨਹੀਂ, ਪ੍ਰਮਾਤਮਾ ਸਿਰਫ ਇੱਥੇ ਨਹੀਂ ਹੈ, ਉਹ ਤੇ ਨਿਰਗੁਣ ਰੂਪ ਵਿੱਚ ਵੀ ਹੈ। ਫਿਰ ਬੰਦਾ ਤਿੰਨਾਂ ਤੋਂ ਅੱਗੇ ਚੌਥੇ ਵੱਲ ਨੂੰ ਕਦਮ ਵਧਾਉਂਦਾ ਹੈ। ਇਸੇ ਕਰਕੇ ਦਾਤਾ ਜੀ ਕਹਿੰਦੇ ਨੇ, ਮੇਰੇ ਮਾਲਕ ਜੀ, ਇੱਕ ਨਾ ਭਾਣੇ ਕੱਢ ਲਏ, ਇੱਕ ਨਾ ਮਾਇਆ ਵਿੱਚ ਨਿਵਾਸ। ਇੱਕ ਉਹ ਨੇ ਜਿਹੜੇ ਹੁਕਮ ਵਿੱਚ ਜੁੜ ਗਏ, ਉਹ ਸਤਿਗੁਰ ਜੀ ਉਹਨਾਂ ਨੂੰ ਤੂੰ ਆਪਣੀ ਰਜ਼ਾ ਵਿੱਚ ਤੋਰ ਕੇ ਬਾਹਰ ਕੱਢ ਲਿਆ, ਉਹ ਸੰਸਾਰ ਭਵਜਲ ਵਿੱਚ ਡੁੱਬੇ ਨਹੀਂ। ਤੇ ਪਾਤਸ਼ਾਹ ਕਹਿੰਦੇ ਨੇ, ਇੱਕ ਨਾ ਹੁਕਮ ਮਾਇਆ ਵਿੱਚ ਨਿਵਾਸ, ਇੱਕ ਮਾਇਆ ਦੇ ਵਿੱਚ ਹੀ ਸਾਰੀ ਜ਼ਿੰਦਗੀ ਗੁਜ਼ਾਰ ਕੇ ਚਲੇ ਗਏ। ਮਾਇਆ not only currency, ਸਿਰਫ ਮਾਇਆ ਦਾ ਮਤਲਬ ਕਰੰਸੀ ਨਹੀਂ ਹੈ, ਪੈਸਾ ਨਹੀਂ ਹੈ। ਮਾਇਆ ਹਰ ਉਹ ਚੀਜ਼ ਹੈ ਜਿਹਦੇ ਕਰਕੇ ਅਸੀਂ ਰੱਬ ਭੁੱਲੇ ਹੋਏ ਹਾਂ, ਜਿਹਦੇ ਕਰਕੇ ਰੱਬ ਭੁੱਲੇ ਹੋਏ ਹਾਂ। ਉਹ ਕੋਈ ਵੀ ਚੀਜ਼ ਹੋ ਸਕਦੀ ਹੈ, ਪਰਿਵਾਰ ਹੋ ਸਕਦਾ, ਬੱਚੇ ਹੋ ਸਕਦੇ ਨੇ। ਬੰਦਾ ਕਹਿੰਦਾ ਨਾ ਮੇਰੇ ਕੋਲ ਸਮਾਂ ਨਹੀਂ, ਕੀ ਕਰੀਏ, ਬੱਚਿਆਂ ਨੂੰ ਟਾਈਮ ਦੇਣਾ ਪੈਂਦਾ ਵੀ ਜਦੋਂ ਬੱਚਿਆਂ ਬੱਚੇ ਕਿਸੇ ਪਾਸੇ ਲੱਗ ਜਾਣਗੇ, ਬੱਚੇ ਜੀਵਨ ਦੇ ਅੰਦਰ ਕਿਸੇ ਮੁਕਾਮ ਤੇ ਪਹੁੰਚ ਜਾਣਗੇ, ਫਿਰ ਸੋਚਾਂਗਾ। ਫਿਰ ਪਹੁੰਚਦਾ ਹੈ, ਫਿਰ ਕਹਿੰਦਾ ਹੁਣ ਸਮਾਂ ਨਹੀਂ ਭਾਈ ਸਾਹਿਬ, ਕੀ ਕਰੀਏ, ਹੁਣ ਪੋਤਰੇ ਹੀ ਨਹੀਂ, ਪੋਤਰੀਆਂ ਹੀ ਨਹੀਂ ਪਿੱਛਾ ਛੱਡਦੇ। ਦਾਤਾ ਜੀ ਕਹਿੰਦੇ ਨੇ ਇਹ ਹੈ ਮਾਇਆ। ਬੰਦਾ ਜੁੜੇ ਖਚਤ ਹੈ ਕਿਤੇ ਨਾ ਕਿਤੇ। ਤੁਸੀਂ ਦੇਖੋ ਨਾ, ਪਿੱਛੇ ਪਾਰਕ 'ਚ ਚਲੇ ਜਾਓ ਸ਼ਾਮ ਨੂੰ, ਸੱਤਰ ਸੱਤਰ ਸਾਲ ਦੇ, ਅੱਸੀ ਅੱਸੀ ਸਾਲ ਦੇ ਬਜ਼ੁਰਗ ਬੈਠੇ ਹੋਣਗੇ, ਤਾਸ਼ ਖੇਡਦੇ ਪਏ ਹੋਣਗੇ, ਮਾਇਆ ਵਿੱਚ ਗ੍ਰਸਤ ਨੇ। ਉਹ ਘੱਟ ਤੋਂ ਘੱਟ ਇਸ ਉਮਰ ਵਿੱਚ ਤੇ ਰਾਮ ਰਾਮ ਰੱਬ ਰੱਬ ਕਰ ਲੋ। ਇਸ ਉਮਰ ਦੇ ਵਿੱਚ ਵੀ ਦਾਤਾ ਜੀ ਕਿਉਂ? ਕਿਉਂਕਿ ਮਨ ਉਹਦੇ ਵਿੱਚ ਖਚਤ ਹੈ, ਮਨ ਨੂੰ ਉਹਦੇ ਤੋਂ ਅੱਗੇ ਨਹੀਂ ਕੁਝ ਨਜ਼ਰ ਆ ਰਿਹਾ। ਮਨ ਕਹਿੰਦਾ ਇਹੀ ਜੀਵਨ ਹੈ। ਤੇ ਸਤਿਗੁਰੂ ਜੀ ਕਹਿੰਦੇ ਨੇ ਇੱਕ ਨਾ ਭਾਣੇ ਕੱਢ ਲਏ, ਜਿਹੜੇ ਭਾਣੇ ਨਾਲ ਹੁਕਮ ਨਾਲ ਜੁੜੇ ਉਹਨੂੰ ਰੱਬ ਜੀ ਨੇ ਬਾਹਰ ਕੱਢ ਲਿਆ, ਉਹ ਨਹੀਂ ਡੁੱਬੇ। ਉਹ ਅੰਮ੍ਰਿਤ ਵੇਲੇ ਉੱਠਦੇ ਨੇ, ਨਿਤਨੇਮ ਕਰਦੇ ਨੇ, ਗੁਰਦੁਆਰੇ ਜਾਂਦੇ ਨੇ, ਬਾਣੀ ਸੁਣਦੇ ਨੇ, ਸੰਸਾਰ ਦੇ ਕਾਰ ਵਿਹਾਰ ਕਰਕੇ ਫਿਰ ਰੱਬ ਦਾ ਸ਼ੁਕਰ ਕਰਦੇ ਨੇ। ਉਹਨਾਂ ਨੇ ਜੀਵਨ ਨੂੰ ਬੈਲੈਂਸ ਕੀਤਾ ਹੋਇਆ, ਬੈਲੈਂਸ। ਤੇ ਜਿਨ੍ਹਾਂ ਨੂੰ ਮਾਇਆ ਵਿੱਚ ਨਿਵਾਸ, ਉਹਨਾਂ ਦਾ ਜੀਵਨ ਅਨਬੈਲੈਂਸ ਹੈ, ਉਹਨਾਂ ਨੂੰ ਪਤਾ ਹੀ ਕੋਈ ਨਹੀਂ। ਉਹ ਉੱਠਦੇ ਸਵੇਰੇ ਤੋਂ ਰਾਤ ਸੌਣ ਤੱਕ ਮਾਇਆ ਵਿੱਚ ਖਚਤ ਨੇ, ਪਦਾਰਥਾਂ ਵਿੱਚ ਖਚਤ ਨੇ, ਉਹ ਵਸਤੂਆਂ ਵਿੱਚ ਖਚਤ ਨੇ। ਦਾਤਾ ਜੀ ਕਹਿੰਦੇ ਨੇ ਇੱਕ ਨਾ ਮਾਇਆ ਵਿੱਚ ਨਿਵਾਸ, ਏਵ ਪੇ ਆਖ ਨਾ ਜਾਪਈ। ਗੁਰੂ ਅੰਗਦ ਦੇਵ ਪਾਤਸ਼ਾਹ ਕਹਿੰਦੇ ਨੇ ਇਹ ਨਹੀਂ ਆਖਿਆ ਜਾ ਸਕਦਾ ਜੇ ਕਿਸੇ ਆਣੈ ਰਾਸ, ਕਿ ਪ੍ਰਮਾਤਮਾ ਕਿੰਨੂੰ ਇਹ ਰਜ਼ਾ ਵਿੱਚੋਂ ਆਪਣੀ ਲਿਆ ਕੇ ਬਾਹਰ ਕੱਢੇਗਾ। ਇਹ ਤੇ ਨਹੀਂ ਆਖਿਆ ਜਾ ਸਕਦਾ ਨਾ, ਕੌਣ ਦੱਸੇਗਾ, ਕੌਣ ਇਸ ਗੱਲ ਦੀ ਤਸਦੀਕ ਕਰੇਗਾ, ਕੌਣ ਨਿਰਣਾ ਕਰੇਗਾ? ਤੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਅਖੀਰ ਵਿੱਚ ਪਤਾ ਕੀ ਕਹਿੰਦੇ ਨੇ? ਪਾਤਸ਼ਾਹ ਕਹਿੰਦੇ ਨੇ ਪਤਾ ਕੌਣ ਨਿਰਣਾ ਕਰੇਗਾ? ਨਾਨਕ ਗੁਰਮੁਖ ਜਾਣੀਐ। ਹੇ ਨਾਨਕ ਜੀ, ਜਿਹੜੇ ਗੁਰੂ ਨਾਲ ਜੁੜ ਗਏ ਉਹਨਾਂ ਜਾਣ ਲਿਆ। ਇਹਦਾ ਮਤਲਬ ਹੈ ਜੇ ਹੁਕਮ ਨੂੰ ਸਮਝਣਾ ਹੈ ਤੇ ਫਿਰ ਗੁਰੂ ਨਾਲ ਜੁੜਨਾ ਜ਼ਰੂਰੀ ਹੈ। ਜੁੜਨ ਦਾ ਮਤਲਬ ਗੁਰਦੁਆਰੇ ਆਣਾ ਨਹੀਂ ਹੈ, ਇਹ ਤੇ ਪੌੜੀ ਹੈ। ਮੈਂ ਪਹਿਲੋਂ ਬੇਨਤੀ ਕੀਤੀ ਹੈ, ਧਰਮ, ਗਿਆਨ, ਸ਼ਰਮ, ਕਰਮ, ਸੱਚ, ਖੰਡ, ਇਹ ਪੌੜੀਆਂ ਨੇ।
ਗੁਰਦੁਆਰੇ ਆਣਾ ਸੋਝੀ ਆ ਗਈ, ਬੜੀ ਚੰਗੀ ਗੱਲ ਹੈ, ਆਪਾਂ ਸਵੇਰੇ ਆ ਜਾਂਦੇ ਹਾਂ, ਸ਼ਾਮੀ ਆਉਂਦੇ ਹਾਂ। ਗੁਰੂ ਨੇ ਬੜਾ ਤਰਸ ਕੀਤਾ ਸਾਡੇ ਤੇ, ਸੰਸਾਰ ਨਾਲੋਂ ਕੁਝ ਵੱਖਰਾ ਜੀਵਨ ਸਾਨੂੰ ਦਿੱਤਾ ਹੈ, ਪਰ ਇੱਥੇ ਆ ਕੇ ਰੁਕਣਾ ਨਹੀਂ ਹੈ। ਗਿਆਨ, ਗਿਆਨ ਤੋਂ ਅੱਗੇ ਸ਼ਰਮ, ਸ਼ਰਮ ਤੋਂ ਅੱਗੇ ਬਖਸ਼ਿਸ਼ ਤੱਕ ਪਹੁੰਚਣਾ, ਬਖਸ਼ਿਸ਼ ਤੱਕ ਪਹੁੰਚਣ ਵਾਲਿਆਂ ਲਈ ਫਿਰ ਸੱਚਖੰਡ ਦੇ ਦਰਵਾਜ਼ੇ ਖੁੱਲੇ ਨੇ। ਦਾਤਾ ਜੀ ਗੱਲ ਕਰਦੇ ਨੇ, ਪਾਤਸ਼ਾਹ ਕਹਿੰਦੇ ਨਾਨਕ ਗੁਰਮੁਖ ਜਾਣੀਐ। ਇਹ ਨਹੀਂ ਕੋਈ ਜਾਣ ਸਕਦਾ ਵੀ ਕੌਣ ਤਰੇਗਾ, ਕੌਣ ਲੰਘੇਗਾ, ਇਹ ਕਿਸੇ ਨੂੰ ਨਹੀਂ ਪਤਾ ਹੈਗਾ। ਕੋਈ ਇਸ ਗੱਲ ਦੀ ਤਸਦੀਕ ਨਹੀਂ ਕਰ ਸਕਦਾ, ਕਿਸੇ ਕੋਲੋਂ ਇਸ ਗੱਲ ਦੀ ਅਥਾਰਟੀ ਨਹੀਂ ਹੈ, ਕਿਸੇ ਕੋਲੋਂ ਇੰਨਾ ਗਿਆਨ ਨਹੀਂ ਹੈ। ਇੱਕੋ ਹੀ ਹੈ, ਨਾਨਕ ਗੁਰਮੁਖ ਜਾਣੀਐ। ਜਿਹੜੇ ਗੁਰੂ ਨੂੰ ਜਾਣ ਗਏ, ਗੁਰੂ ਦੀ ਦੱਸੀ ਹੋਈ ਗੱਲ ਨੂੰ ਸਮਝ ਗਏ, ਜਾਂ ਕੋ ਆਪ ਕਰੇ ਪ੍ਰਗਾਸ਼, ਜਿਨ੍ਹਾਂ ਤੇ ਮਾਲਕ ਆਪ ਜਿਨ੍ਹਾਂ ਦੇ ਜੀਵਨ ਵਿੱਚ ਤਰਸ ਕਰਕੇ ਫਿਰ ਪ੍ਰਕਾਸ਼ ਕਰ ਦਿੰਦਾ ਹੈ। ਜਿਹੜੇ ਗੁਰੂ ਨਾਲ ਜੁੜੇ ਉਹਨਾਂ ਦੇ ਅੰਦਰ ਆਤਮ ਪ੍ਰਕਾਸ਼ ਹੋਇਆ, ਉਹਨਾਂ ਦੇ ਅੰਦਰ ਜਾਗ੍ਰਿਤੀ ਪੈਦਾ ਹੋਈ, ਉਹ ਅੰਦਰੋਂ ਜਾਗ ਗਏ। ਜਿਹਨੂੰ ਪਾਤਸ਼ਾਹ ਕਹਿੰਦੇ ਆ ਨਾ, ਰਾਮ ਨਾਮ ਜੋ ਜਨ ਜਪੈ ਅਨਦਿਨ ਸਦ ਜਾਗੈ, ਤੰਤ ਮੰਤ ਨਹਿ ਜੋ ਹੋਈ ਤਿਤ ਚਾਖ ਨਾ ਲਾਗੈ। ਉਹਨਾਂ ਨੂੰ ਸਮਝ ਆ ਗਈ, ਬਿਨ ਹਰ ਕਾਮ ਨਾ ਆਵਤ ਹੈ, ਜਾਂ ਸਿਉ ਰਾਚ ਮਾਚ ਤੁਮ ਲਾਗੇ, ਉਹ ਮੋਹਨੀ ਮੋਹਾਵਤ ਹੈ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਨੇ ਨਾਨਕ ਗੁਰਮੁਖ ਜਾਣੀਐ ਜਾਂ ਕੋ ਆਪ ਕਰੇ ਪ੍ਰਗਾਸ਼। ਜਿੰਦੇ ਅੰਦਰ ਸਤਿਗੁਰ ਨੇ ਆਪ ਕਿਰਪਾ ਕਰਕੇ ਪ੍ਰਗਾਸ਼ ਕਰ ਦਿੱਤਾ, ਜਿਹਨੂੰ ਗੁਰੂ ਨੇ ਆਪਣੇ ਨਾਲ ਜੋੜ ਲਿਆ, ਜਿਨ੍ਹਾਂ ਨੇ ਹੁਕਮ ਨੂੰ ਸਮਝ ਲਿਆ, ਦਾਤਾ ਜੀ ਕਹਿੰਦੇ ਨੇ ਉਹ ਫਿਰ ਇਸ ਰਾਹ ਦੇ ਪਾਂਧੀ ਬਣ ਜਾਂਦੇ ਨੇ। ਉਹਨਾਂ ਦੇ ਜੀਵਨ ਦੇ ਅੰਦਰ ਧਰਮ ਖੰਡ ਪ੍ਰਗਾਸ਼ ਕਰ ਜਾਂਦਾ ਹੈ, ਉਹ ਗਿਆਨ ਖੰਡ ਦੇ ਪਾਂਧੀ ਬਣ ਜਾਂਦੇ ਨੇ। ਸਭ ਕਿਰਪਾ ਕਰਨ। ਅਗਲੇਰੀ ਪੌੜੀ ਜਿੰਦੀ ਵਿਚਾਰ ਕੱਲ ਦੇ ਦੀਵਾਨਾਂ ਵਿੱਚ ਆਪਾਂ ਰਲ ਮਿਲ ਕੇ ਕਰਾਂਗੇ। ਹੋਈਆਂ ਗਲਤੀਆਂ ਬਖਸ਼ ਲੈਣੀਆਂ ਜੀ। ਬੁਲਾਓ ਫਤਿਹ।